ਇਹ ਜਦੋਂ ਗੁਰੂ ਮਹਾਰਾਜ ਸਾਹਿਬ ਸਾਧ ਸੰਗਤ ਜੀ ਮੁੰਦਾਵਣੀ ਲਿਖਾ ਰਹੇ ਸਨ, ਉਸ ਵੇਲੇ ਰਾਗਾਂ ਦੇ ਦੇਸ਼ ਵਿੱਚ ਨਾਰਦ ਮੁਨੀ ਪੁੱਜਾ ਹੈ। ਨਾਰਦ ਮੁਨੀ ਨੇ ਜਦੋਂ ਵੇਖਿਆ ਰਾਗਾਂ ਦੇ ਅੰਗ ਭੱਗੇ ਹੋਏ, ਪੁੱਛਿਆ ਤੁਹਾਡੀ ਇਹ ਕੀ ਹਾਲਤ ਹੈ? ਕਹਿੰਦੇ ਮਹਾਰਾਜ ਜੀ ਸਾਨੂੰ ਕੋਈ ਰਾਗਣੀ ਨੂੰ ਗਾਉਣ ਲੱਗ ਜਾਂਦਾ ਹੈ, ਕੋਈ ਰਾਗ ਨੂੰ, ਕੋਈ ਪੁੱਤਰ ਨੂੰ ਪਤਾ ਨਹੀਂ ਲੱਗਦਾ, ਅਣਜਾਣ ਲੋਕ ਸਾਡਾ ਵਕਤ ਵਕਤ ਸਮਝਦੇ ਨਹੀਂ ਹਨ, ਇਹ ਸਾਡੀ ਨਿਰਾਦਰੀ ਹੋ ਰਹੀ ਹੈ। ਉਹਨਾਂ ਨੇ ਕਿਹਾ ਨਾਰਦ ਨੂੰ ਕਿ ਗੁਰੂ ਅਰਜਨ ਸਾਹਿਬ ਦੀ ਸ਼ਰਨ ਜਾਓ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਰਾਗਾਂ 'ਚ ਬਾਣੀ ਉਚਾਰ ਰਹੇ ਹੈ, ਤੁਹਾਡੀ ਪੁਕਾਰ ਸੁਣ ਕੇ ਤੁਹਾਡਾ ਦੁੱਖ ਮੇਟਣਗੇ। ਇਹ ਸੁਣ ਕੇ ਰਾਗ ਮਹਾਰਾਜ ਦੀ ਸ਼ਰਨ ਵਿੱਚ ਆਏ। ਉਸ ਵੇਲੇ ਸਾਧ ਸੰਗਤ ਜੀ ਭਾਈ ਗੁਰਦਾਸ ਜੀ ਦੇ ਅੰਦਰ ਵੀ ਸੰਕਲਪ ਸੀ ਵੀ ਮਹਾਰਾਜ ਮੇਰੀ ਰਚਨਾ ਨੂੰ ਰਚਣ ਲਿਖਣ। ਮਹਾਰਾਜ ਜੀ ਨੇ ਜਦੋਂ ਇਹਨੂੰ ਭਾਈ ਨੂੰ ਸੁਪਨਾ ਆਇਆ, ਸਮੁੰਦਰ 'ਚ ਡੁੱਬਦਾ ਸੀ, ਆਪਦੀ ਰਚਨਾ ਨੂੰ ਪੜ੍ਹ ਕੇ, ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਤਰਦਾ ਸੀ, ਉਸ ਵੇਲੇ ਤੋਂ ਸੰਕਲਪ ਛੱਡਤਾ ਸੀ। ਪਰ ਭਗਤ ਬਾਣੀ ਲਿਖਣ ਤੋਂ ਜਿਹੜਾ ਸੰਕਲਪ ਫੁਰਿਆ ਸੀ ਉਹ ਪੂਰਾ ਕਰਨ ਵਾਸਤੇ ਮਹਾਰਾਜ ਜੀ ਨੇ ਕਿਹਾ ਭਾਈ ਗੁਰਦਾਸ ਸਾਹਿਬ ਜੀ ਇਹ ਰਾਗ ਸ਼ਰਨ ਆਏ ਹੈ, ਬਾਣੀ ਦਾ ਭੋਗ ਪੈ ਰਿਹਾ ਹੈ, ਚੁਰਾਸੀ ਰਾਗਾਂ ਦਾ ਉਚਾਰਨ ਕਰੋ ਤੁਸੀਂ ਸਾਡੇ ਪਾਸ। ਉਸ ਵੇਲੇ ਭਾਈ ਗੁਰਦਾਸ ਸਾਹਿਬ ਨੂੰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਇਹ ਰਾਗਮਾਲਾ ਦੇ ਤਾਈਂ ਸਾਧ ਸੰਗਤ ਜੀ ਲਿਖਣਾ ਕੀਤਾ। ਉਹ ਰਾਗਮਾਲਾ ਸਤਿਗੁਰੂ ਸਾਹਿਬ ਜੀ ਇੱਥੇ ਸਮਾਪਤੀ 'ਚ ਲਿਖਾਉਂਦੇ ਹਨ। ਸੁਣੋ ਇੱਕ ਚਿੱਤ ਹੋ ਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਜਿਹੜੇ ਲੋਕ ਕਹਿੰਦੇ ਰਾਗਮਾਲਾ 'ਚ ਮਹੱਲਾ ਨਹੀਂ, ਜਪਜੀ ਸਾਹਿਬ ਤੇ ਮਹੱਲਾ ਵੀ ਹੈ ਨਹੀਂ, ਫੇਰ ਕਹਿੰਦੇ ਨਾਨਕ ਨਾਉ ਨਹੀਂ, ਰਨ ਝਿੰਜੜਾ ਤੁਮ ਗਾਓ ਸਖੀ ਹਰੇਕ ਧਿਆਵੋ, ਸਤਿਗੁਰ ਤੁਮ ਸੇਵ ਸਖੀ ਮਨ ਚਿੰਦੜਾ ਫਲ ਪਾਵੋ, ਉਹਦੇ 'ਚ ਵੀ ਨਾਨਕ ਨਾਉ ਨਹੀਂ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਈਏ ਸਭਨਾਂ ਦਾ ਵੇਸਾਹੋ। ਸਲਾਹੀ ਸਲਾਹ ਦੀ ਪੌੜੀ 'ਚ ਵੀ ਨਾਨਕ ਨਾਉ ਨਹੀਂ ਹੈ। ਇਹ ਤਾਂ ਮਹਾਰਾਜ ਦੀ ਮਰਜ਼ੀ ਹੈ, ਜਿਵੇਂ ਚਾਹਿਆ ਸਤਿਗੁਰੂ ਜੀ ਨੇ ਕੀਤਾ। ਜਿਹੜੇ ਨਾਨਕ ਨਾਮ ਵਾਲੀ ਕੋਈ ਬਾਹਰੋਂ ਕਿਸੇ ਦੀ ਬਣਾਈ ਹੋਵੇ ਉਹ ਕੋਈ Gurbani ਤਾਂ ਨਹੀਂ ਬਣ ਸਕਦੀ। ਜੋ ਗੁਰੂ ਸਾਹਿਬ ਲਿਖਿਆ ਪੂਰੇ ਕਾ ਕੇ ਸਭ ਕੁਝ ਪੂਰਾ, ਘੱਟ ਵੱਧ ਕੁਛ ਨਹੀਂ। ਨਾਨਕ ਗੁਰਮੁਖ ਐਸਾ ਜਾਣੇ ਪੂਰੇ ਮਾਹਿ ਸਮਾਈ। ਇਹ ਨਿਸ਼ਚਾ ਕਰੋ ਗੁਰਸਿੱਖੋ। ਬਾਕੀ ਰਾਗਮਾਲਾ ਦੋ ਪ੍ਰਕਾਰ ਦੀਆਂ ਹਨ, ਇੱਕ ਹਨੂਮਾਨ ਮੱਤ ਦੀ ਹੈ, ਇੱਕ ਸ਼ਿਵ ਮੱਤ ਦੀ ਹੈ। ਹਨੂਮਾਨ ਮੱਤ ਦੇ ਭੈਰੋ ਤੋਂ ਰਾਗ ਸ਼ੁਰੂ ਹੁੰਦੇ ਹਨ, ਸ਼ਿਵ ਮੱਤ ਦੇ ਸ੍ਰੀ ਰਾਗ ਤੋਂ ਸ਼ੁਰੂ ਹੁੰਦੇ ਹੈ। ਸ੍ਰੀ ਰਾਗ ਦੀ ਅਨੁਸਾਰ ਮਹਾਰਾਜ ਜੀ ਨੇ ਪਹਿਲਾਂ ਬਾਣੀ ਸਾਰੀ ਲਿਖੀ ਹੈ ਤੇ ਬਾਕੀ ਹਨੂਮਾਨ ਦੇ ਮਤ ਅਨੁਸਾਰ ਭੈਰੋ ਰਾਗ ਤੋਂ ਸ਼ੁਰੂ ਕਰਦੇ ਹੈ। ਇਹਨਾਂ ਰਾਗਮਾਲਾ ਰਾਗ ਜਿਹੜੇ ਮਹਾਰਾਜ ਦੀ ਸ਼ਰਨ ਆਏ ਆ ਚੁਰਾਸੀ ਰਾਗ ਤੇ ਰਾਗਣੀਆਂ, ਉਹਨਾਂ ਦੀ ਲਿਸਟ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਹਨ ਮਹਾਰਾਜ ਦੀ ਹਜ਼ੂਰੀ ਵਿੱਚ, ਜਿਸ ਦੀ ਬਾਤ ਭਾਈ ਮਨੀ ਸਿੰਘ ਸਾਹਿਬ ਗੁਰਬਿਲਾਸ 'ਚ ਲਿਖਦੇ ਹੈ, ਭੋਗ ਪਾਵੋ ਰਾਗ ਮਾਲਾ ਪੜ੍ਹ, ਖਿਨ ਮੈਂ ਪਾਪ ਜਾਏ ਸਭ ਸੜ।
ਰਾਗ ਮਾਲ ਪੜ੍ਹ ਹੋਵਤ ਪੂਰਾ, ਰਾਗ ਮਾਲ ਬਿਨ ਪਾਠ ਅਧੂਰਾ। ਇਹ ਲਿਖਿਆ ਹੈ ਕਿ ਰਾਗਮਾਲਾ ਪੜ੍ਹ ਕੇ ਪਾਠ ਪੂਰਾ ਹੁੰਦਾ ਹੈ, ਰਾਗਮਾਲਾ ਪੜ੍ਹੇ ਤੋਂ ਬਗੈਰ ਸਾਧ ਸੰਗਤ ਜੀ ਪੂਰਾ ਨਹੀਂ ਹੁੰਦਾ। ਇਸ ਪ੍ਰਕਾਰ ਜਿਵੇਂ ਮਹਾਰਾਜ ਇੱਕ ਅੱਖਰ ਵੀ ਜਿਹੜਾ ਲਿਖਿਆ ਹੈ ਉਹਨੂੰ ਜਿਹੜਾ ਛੱਡਣਾ ਸਿੱਖ ਦਾ ਹੱਕ ਨਹੀਂ। ਸੋ ਸਤਿਗੁਰੂ ਦਾ ਪੂਰੇ ਦਾ ਕੀਤੇ ਹੋਏ ਤੇ ਪਹਿਰਾ ਦੇਣਾ ਯੋਗ ਹੈ। ਕੋਈ ਰਾਗਮਾਲਾ 'ਚ ਕਿਸੇ ਪ੍ਰਕਾਰ ਦਾ ਗੁਰਮਤਿ ਤੋਂ ਉਲਟ ਖੰਡਨ ਨਹੀਂ ਹੈ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਵੇਂ ਜਪਜੀ ਸਾਹਿਬ ਲਿਖਿਆ ਗਾਵਨ ਨੂੰ ਰਾਗ ਪਰੀ ਸੋ ਕਹੀਏ ਨੇ, ਇੱਥੇ ਰਾਗ ਤੇ ਰਾਗਣੀਆਂ ਗਾਉਂਦੇ ਦੱਸੇ ਆ ਮਹਾਰਾਜ ਸਾਹਿਬ ਨੂੰ। ਸੁਣੋ ਇਸ ਪ੍ਰਕਾਰ ਉਚਾਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਭਾਈ ਜੋਧ ਸਿੰਘ ਜੀ ਜਿਹੜੇ ਹੋਏ ਹਨ ਚੀਫ ਖਾਲਸੇ ਵਾਲਿਆਂ ਦੇ ਪਹਿਲਾਂ, ਇਹ ਵੀ ਰਾਗਮਾਲ ਤੋਂ ਉਲਟ ਸਨ।
ਰਾਗਮਾਲ
ਅਤੇ ਜਦੋਂ ਜਾ ਕੇ ਦਰਸ਼ਨ ਕੀਤੇ ਕਰਤਾਰਪੁਰ ਸਾਹਿਬ, ਉਹ ਲਿਖਤ ਉਹ ਹੀ ਅੱਖਰ ਵੇਖ ਕੇ ਮੱਥਾ ਟੇਕਿਆ, ਕਹਿੰਦੇ ਮੇਰੀ ਗਲਤੀ ਸੀ, ਹੁਣ ਤੱਕ ਮੈਂ ਗਲਤੀ ਕਰਦਾ ਰਿਹਾ। ਜਦੋਂ ਗੁਰੂ ਅਰਜਨ ਸਾਹਿਬ ਉਹ ਲਿਖ ਗਏ, ਫਿਰ ਦਸਵੇਂ ਪਾਤਸ਼ਾਹ ਨੇ ਦੌਲਮੀ ਬੀੜ 'ਚ ਲਿਖਤਾ, ਸਾਡੇ ਅੰਦਰ ਹੰਕਾਰ ਹੈ ਨਾ ਜਿਹੜਾ ਨਹੀਂ ਮੰਨਣਾ, ਆਪਣੀ ਮੱਤ ਛੱਡਣੀ ਚਾਹੀਦੀ ਹੈ, ਸਤਿਗੁਰੂ ਪੂਰਿਆਂ ਦੇ ਆਖੇ ਲੱਗਣਾ ਚਾਹੀਦਾ ਹੈ। ਇਹ ਜਾਣ ਕੇ ਸਿਰ ਝੁਕਾਉਣਾ ਪਿਆ ਸੀ ਉਸ ਨੂੰ। ਇਸੇ ਪ੍ਰਕਾਰ ਸਾਧ ਸੰਗਤ ਜੀ ਭਾਈ ਦਿੱਲੀ ਵਾਲੇ ਸੋਭਾ ਸਿੰਘ ਇੱਕ ਗਿਆਨੀ ਸੀ, ਉਹ ਰਾਗਮਾਲਾ ਤੋਂ ਬਗੈਰ ਗੁਰੂ ਗ੍ਰੰਥ ਸਾਹਿਬ ਰਚ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਸਾਹਿਬ ਲਿਆਇਆ ਕਿ ਖਾਲਸਾ ਜੀ ਮਨਜ਼ੂਰੀ ਦਿਓ। ਸਿੰਘਾਂ ਨੂੰ ਉਸ ਵੇਲੇ ਕਿਹਾ ਵੀ ਤੂੰ ਰਾਗਮਾਲਾ ਤੋਂ ਬਗੈਰ ਲਿਖੀ ਹੈ ਵੀ ਠੀਕ ਨਹੀਂ। ਉਸ ਨੇ ਉਸ ਵੇਲੇ ਆਪਦਾ ਹੰਕਾਰ ਜਿਹਾ ਕੀਤਾ, ਸਿੰਘਾਂ ਨੇ ਅਰਦਾਸ ਕੀਤੀ ਵੀ ਜਾਂ ਤਾਂ ਮਹਾਰਾਜ ਜੀ ਇਹਨੂੰ ਕੋਈ ਡੰਡ ਮਿਲਣਾ ਚਾਹੀਦਾ, ਇਹ ਰਾਗਮਾਲਾ ਨਹੀਂ ਲਿਖੀ, ਤੇ ਜਾਂ ਸਾਰੀ ਸੰਗਤ ਪੜ੍ਹਨੋਂ ਹਟ ਜੂ, ਅੱਠਾਂ ਦਿਨਾਂ 'ਚ ਕੋਈ ਨਜ਼ਾਰਾ ਵਿਖਾਓ। ਉਹਦੇ ਅੱਠ ਦਿਨ ਤੋਂ ਅੰਦਰ ਅੰਦਰ ਕੀੜੇ ਮੂੰਹ 'ਚ ਪੈ ਗਏ ਸਾਧ ਸੰਗਤ ਜੀ ਜ਼ਬਾਨ 'ਚ। ਫਿਰ ਲਿਖਤੀ ਮਾਫੀ ਮੰਗੀ। ਇਹ ਸ੍ਰੀ ਹਰਿਮੰਦਰ ਸਾਹਿਬ ਦੇ ਕਾਗਜ਼ਾਂ ਦੇ ਵਿੱਚ ਸੀ ਅਕਾਲੀ ਲਹਿਰ ਵੇਲੇ ਜਦੋਂ ਗੜਗੱਜ ਵਾਲਿਆਂ ਰਾਗਮਾਲਾ ਬੰਦ ਕੀਤੀ ਹੈ ਅਕਾਲ ਤਖਤ ਦੀ, ਉਦੋਂ ਦਾ ਪੱਤਰਾ ਲੁਕੋਤਾ ਕਿਤੇ। ਇਸ ਪ੍ਰਕਾਰ ਸਾਧ ਸੰਗਤ ਜੀ ਚੋਰੀ ਕੀਤੀ ਹੈ। ਉਹ ਸੋਭਾ ਸਿੰਘ ਗਿਆਨੀ ਦੇ ਕੀੜੇ ਪੈ ਗਏ ਸਨ, ਫਿਰ ਉਹ ਲਿਖਤੀ ਮਾਫੀ ਮੰਗੀ। ਉਹ ਜਿਹੜੀ ਬੀੜ ਸੀ ਉਹ ਸਾਧ ਸੰਗਤ ਜੀ ਭਾਈ ਆਲਾ ਸਿੰਘ ਦੇ ਬੁਰਜ ਵਿੱਚ ਉੱਥੇ ਰੱਖੀ ਗਈ ਵੀ ਕੋਈ ਪੂਜਾ ਨਾ ਕਰੇ ਅਤੇ ਕੋਈ ਕਿਸੇ ਪ੍ਰਕਾਰ ਦਾ ਇਹ ਤੋਂ ਪਾਠ ਨਾ ਕਰੇ, ਉਦੋਂ ਦੀ ਉੱਥੇ ਪਈ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਹੋਈ ਸੀ ਪੰਥ ਦੇ ਅੰਦਰ ਜਦੋਂ ਇਹ ਰਾਗਮਾਲਾ ਤੋਂ ਉਲਟ ਹੋਏ ਸਨ ਲੋਕ। ਸੋ ਭਾਈ ਸੰਤੋਖ ਸਿੰਘ ਤੋਂ ਵੀ ਸੋਭਾ ਸਿੰਘ ਲਿਖਾਈ ਸੀ। ਭਾਈ ਸੋਭਾ ਸੰਤੋਖ ਸਿੰਘ ਕਹਿੰਦਾ ਇਹ ਨਾ ਸੁਧ ਲਿਖੀਏ ਗੁਰ ਨੇ, ਕਹਿ ਸਿੱਖ ਨੇ ਲਿਖ ਦੀਨ। ਆਪ ਬਦਲ ਗਿਆ, ਕਹਿੰਦਾ ਮੈਨੂੰ ਨਹੀਂ ਪਤਾ ਸਿੱਖ ਲਿਖੇ ਗੁਰੂ ਸਾਹਿਬ ਲਿਖੀ ਹੈ। ਆਪ ਹੀ ਵਰਤੋਂ ਵਿਆਹ ਘਾਤ ਕੀਤਾ, ਆਪ ਹੀ ਮੁੱਕਰ ਗਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਜੋ ਜਿੰਨੇ ਗੁਰੂ ਸਾਹਿਬ ਦੀਆਂ ਲਿਖਤੀ ਦੀ ਬੀੜਾਂ ਹਨ, ਸਾਰੀਆਂ ਵਿੱਚੋਂ ਇਹ ਆਉਂਦੀ ਹੈ, ਇਹ ਛੱਡਣੀ ਅਸੀਂ ਭਾਈ ਫਿਰ ਦੋਸ਼ ਦੇ ਭਾਗੀ ਨਹੀਂ ਕਦੇ ਬਣਨਾ ਚਾਹੁੰਦੇ। ਜਿਹੜਾ ਛੱਡੇ ਉਹਦੇ ਸਿਰ ਹੀ ਪਾਪ ਰਹਿਣਾ ਚਾਹੀਦਾ ਹੈ। ਸੋ ਗੁਰਸਿੱਖੋ, ਇਹ ਚੇਤੇ ਕਰੋ, ਬੇਨਤੀ ਕਰਦਾ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਵੇਂ ਸੰਪੂਰਨ ਕੀਤੇ ਹੈ, ਉਵੇਂ ਨਿਸ਼ਚਾ ਰੱਖਣਾ ਚਾਹੀਦਾ ਹੈ। ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਉਂ ਕਥਾ ਚੱਲੀ ਹੋ, ਸਾਥ ਦਿੱਤਾ ਹੈ, ਸਭਨਾਂ ਤੋਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਕਈਆਂ ਨੂੰ ਕਥਾ ਦੇ ਵਿੱਚ ਘੂਰਿਆ ਹੋਵੇਗਾ, ਕਈਆਂ ਨੂੰ ਕੌੜੇ ਬਚਨ ਕਹੇ ਹੋਣਗੇ, ਸਭਨਾਂ ਦੇ ਚਰਨਾਂ 'ਚ ਬੇਨਤੀ ਹੈ, ਆਪਾਂ ਜਹਾਜ਼ ਦੇ ਉੱਤੇ ਜਿਵੇਂ ਚੜ੍ਹੀਦਾ, ਇਸ ਪ੍ਰਕਾਰ ਮਹਾਰਾਜ ਦੀ ਕਥਾ ਦੇ ਸਮੁੰਦਰ ਤੋਂ ਤਰਨ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਸੀ ਅਤੇ ਸਾਰਿਆਂ ਨੂੰ ਮਾਫੀ ਦੇਣੀ, ਕੋਈ ਅਨੇਕਾਂ ਗਲਤੀਆਂ ਦੇ ਭਰੇ ਹੋਏ ਹਾਂ ਅਤੇ ਅੱਗੇ ਵਾਸਤੇ ਕਦੇ ਗੁਰਸਿੱਖੋ ਚੇਤੇ ਨਾ ਰੱਖਣਾ, ਔਗਣਾਂ ਦੇ ਭਰੇ ਹੋਏ ਜਾਣ ਕੇ ਸੰਗਤ ਨੂੰ ਮਾਫੀ ਦੇਣੀ। ਸਭਨਾਂ ਗੁਰਸਿੱਖਾਂ ਦੇ ਪਾਸੋਂ ਮਾਫੀ ਮੰਗਦੇ ਹਾਂ। ਅੱਗੇ ਹਮੇਸ਼ਾ ਹੀ ਦਾਸ ਦੀ ਆਦਤ ਹੈ, ਜਦੋਂ ਕਥਾ ਸੰਪੂਰਨ ਹੋਵੇ ਸਭ ਸਿੰਘਾਂ ਦੇ ਪਾਸੋਂ ਦਾਸ ਮਾਫੀ ਮੰਗਦਾ ਹੈ।
ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗਮਾਲਾ ਰਾਗ ਏਕ ਸੰਗ ਪੰਚ ਬਰੰਗਨ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹ ਰਾਗ ਮਾਵੇ ਜਿੰਨੇ ਰਾਗ ਆਉਣਗੇ, ਉਹਨਾਂ ਰਾਗਾਂ ਦਾ ਕੋਈ ਪੁੱਤਰ ਆਉਣਗੇ, ਕੋਈ ਰਾਗਣੀਆਂ ਜਿਹੜੇ ਪਿਛਲੇ ਰਾਗ ਆ ਚੁੱਕੇ ਆ ਬਾਣੀ 'ਚ, ਉਹਨਾਂ ਦੇ ਨਾਲ ਸੰਬੰਧ ਆਵੇਗਾ। ਸੁਣਿਓ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਰਾਗਾਂ ਦੀ ਮਾਲਾ ਪੰਕਤੀ ਲਿਖਦੇ ਹਨ।
ਰਾਗ ਏਕ ਸੰਗ ਪੰਚ ਬਰੰਗਨ।
ਹੇ ਮਹਾਰਾਜ, ਭਾਈ ਗੁਰਦਾਸ ਜੀ ਕਹਿੰਦੇ ਨੇ, ਹੇ ਗੁਰੂ ਅਰਜਨ ਸਾਹਿਬ, ਇੱਕ ਇੱਕ ਰਾਗ ਹੈ, ਸੰਗ ਨਾਲ ਪੰਜ ਪੰਜ ਵਰਸ ਇਹ ਅੰਗਣਾ ਇਹਨਾਂ ਦੀਆਂ ਰਾਗਣੀਆਂ ਹਨ।
ਸੰਗ ਅਲਾਪ ਹੈ ਆਠੋ ਨੰਦਨ।
ਫਿਰ ਸਤਿਗੁਰੂ ਅੱਠ ਅੱਠ ਇਹਨਾਂ ਦੇ ਪੁੱਤਰ ਆਪਦੇ ਜਸ ਨੂੰ ਨਾਲ ਅਲਾਪ ਦੇ ਉਚਾਰਦੇ ਹਨ।
ਪ੍ਰਥਮ ਰਾਗ ਭੈਰੋ ਵੈ ਕਰਹੀ।
ਪਹਿਲਾਂ ਮਹਾਰਾਜ ਅੰਮ੍ਰਿਤ ਵੇਲੇ ਦਾ ਰਾਗ ਜੋ ਭੈਰੋ ਹੈ, ਮੈਂ ਉਹਦੇ ਤਾਈਂ ਗੰਧਰਵ ਹਾਊ ਆਦਿਕ ਨਾਰਦ ਤੁੰਬਰ ਆਦਿਕ ਉਚਾਰਨਾ ਕਰਦੇ ਹਨ
ਪੰਚ ਰਾਗਨੀ ਸੰਗ ਉਚਰਹੀ।
ਤੇ ਨਾਲ ਪੰਜ ਰਾਗਣੀਆਂ ਆਪਦੇ ਜਸ ਦਾ ਉਚਾਰਨ ਕਰਦੀਆਂ ਹਨ।
ਪ੍ਰਥਮ ਭੈਰਵੀ ਬਿਲਾਵਲੀ,
ਪਹਿਲਾਂ ਰਾਗਣੀ ਭੈਰਵੀ ਹੈ, ਦੂਜੀ ਮਾਰਾ ਬਲਾਵਲੀ ਹੈ, ਭੈਰੋ ਰਾਗ ਆਪ ਹੈ।
ਪੁਨਿਆਕੀ ਗਾਵ ਹੈ ਬੰਗਲੀ।
ਤੀਜੀ ਮਾਰਾ ਪੁੰਨਿਆਕੀ ਹੈ, ਚੌਥੀ ਬੰਗਲੀ ਰਾਗਣੀ ਗਾ ਰਹੀ ਹੈ।
ਪੁਨ ਅਸਲੇਖੀ ਕੀ ਭਈ ਬਾਰੀ,
ਫਿਰ ਮਾਰਾ ਅਸਲੇਖੀ ਰਾਗਣੀ ਦੀ ਵਾਰੀ ਆਈ ਹੈ।
ਇਹ ਭੈਰੋਂ ਕੀ ਪਾਂਚੋ ਨਾਰੀ।
ਇਹ ਭੈਰੋਂ ਦੀਆਂ ਪੰਜ ਰਾਗਣੀਆਂ ਹਨਗੀਆਂ ਸੱਚੇ ਪਾਤਸ਼ਾਹ ਜੀ।
ਪੰਚਮ ਹਰਖ ਦਸਾਖ ਸੁਨਾਵੈ,
ਇਹਦੇ ਅੱਠ ਪੁੱਤਰ ਹਨ, ਇੱਕ ਦਾ ਨਾਮ ਪੰਚਮ ਹੈ, ਦੂਸਰਾ ਨਾਮ ਹਰਖ ਹੈ, ਤੀਜਾ ਦਸਾਖ ਹੈ, ਸੁਣਾਉਂਦੇ ਹਨ।
ਬੰਗਾਲਮ ਮਦ ਮਾਧਵ ਗਾਵ ਹੈ,
ਚੌਥਾ ਮਾਰਾ ਬੰਗਾਲਮ ਹੈ, ਪੰਜਵਾਂ ਮਧ ਮਧ ਹੈ, ਛੇਵਾਂ ਮਾਧਵ ਆਪ ਨੂੰ ਗਾਉਂਦਾ ਹੈ।
ਲਲਤ ਬਿਲਾਵਲ ਗਾਵਹੀ।
ਛੇਵਾਂ ਸੱਤਵਾਂ ਮਾਰਾ ਬਲਾਵਲ ਲਲਤ ਗਾ ਰਿਹਾ ਹੈ, ਅੱਠਵਾਂ ਬਲਾਵਲ ਗਾ ਰਿਹਾ। ਵੇਖੋ ਬਲਾਵਲ ਵੀ ਆ ਚੁੱਕਾ ਹੈ।
ਆਪਣੀ ਆਪਣੀ ਭਾਂਤ
ਆਪਣੀ ਆਪਣੀ ਤਾਂ ਭਾਂਤ ਤਰ੍ਹਾਂ ਤਰ੍ਹਾਂ ਦੇ ਨਾਲ, ਤਰੀਕਿਆਂ ਦੇ ਨਾਲ।
ਆਸ਼ਟ ਪੁੱਤਰ ਭੈਰਵ ਕੇ,
ਇਹ ਅੱਠ ਪੁੱਤਰ ਭੈਰੋਂ ਦੇ ਹਨ।
ਗਾਵ ਹੈ ਗਾਇਨ ਪਾਤਰ।
ਇਹ ਗਾਉਂਦੇ ਹਨ, ਗਾਉਣ ਦੇ ਜੋ ਪਾਤਰ ਅਧਿਕਾਰੀ ਹਨ।
ਦੁਤੀਆ ਮਾਲ ਕੌਸਕ ਆਲਾਪ ਹੈ,
ਦੂਜਾ ਮਾਰਾ ਮਾਲ ਕੌਸੀਆ ਰਾਗ ਆਪ ਨੂੰ ਅਲਾਪ ਦਾ ਜਸ ਉਚਾਰਦਾ ਹੈ।
ਸੰਗ ਰਾਗਨੀ ਪਾਂਚੋ ਥਾਪ ਹੈ।
ਨਾਲ ਮਾਰਾ ਪੰਜ ਰਾਗਣੀਆਂ ਥਾਪੇ ਸਥਿਤ ਹੋਈਆਂ ਹਨ।
ਗੋਡ ਕਰੀ ਅਰ ਦੇਵ ਗੰਧਾਰੀ,
ਇੱਕ ਮਾਰਾ ਗੋਂਡ ਕਰੀ ਹੈ, ਦੂਜੀ ਦੇਵ ਗੰਧਾਰੀ ਹੈ,
ਗੰਧਾਰੀ ਸੀਹੁਤੀ ਉਚਾਰੀ।
ਤੀਜੀ ਮਾਰਾ ਗੰਧਾਰੀ ਹੈ, ਚੌਥੀ ਸੀਹਤੀ ਉਚਾਰਨ ਕਰਦੀ।
ਧਨਾਸਰੀ ਇਹ ਪਾਂਚੋ ਗਾਈ,
ਅਤੇ ਸੱਚੇ ਪਾਤਸ਼ਾਹ ਧਨਾਸਰੀ ਹੈ, ਦੇਵ ਗੰਧਾਰੀ ਤੇ ਧਨਾਸਰੀ ਇਹ ਮਾਲ ਕੌਂਸੇ ਦੀਆਂ ਰਾਗਣੀਆਂ ਵਿੱਚੋਂ ਪਿੱਛੇ ਬਾਣੀ ਚ ਆ ਚੁੱਕੀਆਂ ਗਾਉਂਦੀਆਂ।
ਮਾਲ ਰਾਗ ਕੌਸਕ ਸੰਗ ਲਾਈ।
ਮਾਲ ਕੌਂਸਕ ਰਾਗ ਦੇ ਨਾਲ ਮੇਲੀਆਂ ਹਨ।
ਮਾਰੂ ਮਸਤ ਰੰਗ ਮੇਵਾਰਾ,
ਅੱਗੇ ਮਾਰਾ ਪੁੱਤਰ ਇਹਦੇ ਮਾਰੂ ਹੈ ਇੱਕ, ਦੂਜਾ ਮਸਤੰਗ ਹੈ, ਤੀਜਾ ਮਵਾਰਾ ਹੈ।
ਪਰਵਲ
ਕਈ ਮਸਤ ਹੋ ਕੇ ਗਾਉਂਦਾ ਕਹਿੰਦੇ, ਅੰਗ ਮੇਵਾਰਾ ਇਕੱਠਾ ਕਰਦੇ ਐ, ਮਸਤੰਗ ਦੱਸਿਆ ਇਕੱਠਾ ਹੀ ਤੇ ਮੇਵਾਰਾ।
ਪਰਵਲ ਚੰਡ ਕੌਸਕ ਓ ਬਹਾਰਾ,
ਚੌਥਾ ਪਰਵਲ ਚੰਡ ਹੈ, ਪੰਜਵਾਂ ਕੌਸ਼ਕ ਹੈ, ਛੇਵਾਂ ਉਹਾਰਾ ਹੈ,
ਖਉ ਖਟ ਔ ਭੌਰਾ ਨਦ ਗਾਏ।
ਸੱਤਵਾਂ ਖੌਖਟ ਹੈ, ਔ ਬੌੜੋ ਭੌਰਾਨੰਦ ਅੱਠਵਾਂ ਗਾਉਂਦੇ ਹਨ।
ਆਸ਼ਟ ਮਾਲ ਕੌਸਕ ਸੰਗ ਲਾਏ,
ਇਹ ਅੱਠ ਮਾਲ ਕੌਂਸੀਏ ਦੇ ਨਾਲ ਮਾਰਾ ਮਿਲੇ ਹੋਏ ਰਾਗ ਗਾਉਂਦੇ ਹਨ ਇਹਦੇ ਪੁੱਤਰ।
ਪੁਨ ਆਇਓ ਹਿੰਡੋਲ।
ਫਿਰ ਮਾਰਾ ਹੰਡੋਲ ਰਾਗ ਆ ਗਿਆ ਆਪਦੀ ਸ਼ਰਨ ਗੁਰੂ ਅਰਜਨ ਸਾਹਿਬ ਜੀ।
ਪੰਚ ਨਾਰ ਸੰਗ ਅਸ਼ਟ ਸੁਤ,
ਇਹਦੇ ਪੰਜ ਨਾਰ ਰਾਗਣੀਆਂ ਹਨ, ਅੱਠ ਪੁੱਤਰ ਹਨ।
ਉਠੈ ਤਾਨ ਕਲੋਲ।
ਇਹ ਉੱਠਦੇ ਆ ਤਾਨ ਲਹਿਰਾਂ ਦੇ ਕਲੋਲ ਕਲੋਲ ਉੱਠਦੇ ਹਨ, ਤਾਨ ਤਾਨ ਮਿਲਾਉਣੇ ਕਰਕੇ ਕਲੋਲ ਲਹਿਰਾਂ ਉੱਠਦੀਆਂ ਹਨ।
ਗਾਇਨ ਤਾਰ ਮਿਲਾਵਹੀ।
ਜਦੋਂ ਗਾਉਂਦੇ ਆ ਤਾਰ ਨੂੰ ਮੇਲ ਕਰਕੇ ਰਾਗੀ।
ਤੇਲੰਗੀ ਦੇਵ ਕਰੀ ਆਈ।
ਇਹਦੀਆਂ ਰਾਗਣੀਆਂ ਇੱਕ ਮਾਰਾ ਤਲੰਗੀ ਹੈ, ਦੂਜੀ ਦੇਵਕਰੀ ਆਈ ਹੈ,
ਬਸ ਬਸੰਤੀ ਸੰਦੂਰ ਸੁਹਾਈ।
ਤੀਜੀ ਮਾਰਾ ਬਸੰਤੀ ਹੈ, ਚੌਥੀ ਸੰਦੂਰੀ ਸੋਹਣੀ ਹੈ।
ਸਰਸ ਅਹੀਰੀ ਲੈ ਭਾਰਜਾ।
ਸਹਿਤ ਰਸ ਦੇ ਮਾਰਾ ਅਹੀਰੀ ਹੈ ਤੇ ਭਾਰਜਾ ਇਸਤਰੀ ਨਾਲ ਲੈ ਕੇ
ਸੰਗ ਲਾਈ ਪਾਂਚੋ ਆਰਜਾ।
ਇਹ ਪੰਜ ਆਰਜਾ ਸ੍ਰੇਸ਼ਟ ਨਾਲ ਲਾਈਆਂ ਹਨ।
ਸੁਰਮਾਨੰਦ ਭਾਸ ਕਰ ਆਏ।
ਇਹਨਾਂ ਦੇ ਪੁੱਤਰ ਮਾਰਾ ਇੱਕ ਦਾ ਨਾਮ ਸੁਰਮਾਨੰਦ ਹੈ, ਦੂਜੇ ਦਾ ਭਾਸਕਰ ਹੈ।
ਚੰਦਰ ਬਿੰਬ ਮੰਗਲ ਨ ਸੁਹਾਏ।
ਇਹ ਆਏ ਹੈ ਸ਼ਰਨ, ਇੱਕ ਚੰਦਰ ਬਿੰਬ ਹੈ, ਤੀਜਾ ਮੰਗਲ ਨੇ ਸੋਭਨੀਕ ਚੌਥਾ
ਸਰਸ ਬਾਨ ਔ ਆਹੇ ਬਿਨੋਦਾ।
ਸਰਸਬਾਨ ਪੰਜਵਾਂ ਹੈ ਤੇ ਬਲੋਦਾ ਛੇਵਾਂ ਹੈ।
ਗਾਵੈ ਸਰਸ ਬਸੰਤ ਕਮੋਦਾ।
ਅਤੇ ਸਰਸ ਸਹਿਤ ਰਸ ਦੇ ਬਸੰਤ ਗਾਉਂਦਾ ਹੈ ਤੇ ਕਮੋਦਾ ਗਾਉਂਦਾ ਹੈ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ।
ਇਹ ਅੱਠ ਪੁੱਤਰ ਸਵਾਰ ਕੇ ਭਾਈ ਗੁਰਦਾਸ ਜੀ ਕਹਿੰਦੇ ਕਹੇ ਹਨ।
ਹੁਣ ਆਈ ਦੀਪਕ ਕੀ ਬਾਰੀ।
ਹੁਣ ਦੀਪਕ ਰਾਗ ਦੀ ਮਹਾਰਾਜ ਵਾਰੀ ਆ ਗਈ ਹੈ।
ਕਸ਼ੇਲੀ ਪਟ ਮੰਜਰੀ।
ਇਹਦੀਆਂ ਰਾਗਣੀਆਂ ਇੱਕ ਤਾਂ ਕਸ਼ੇਲੀ ਹੈ, ਦੂਜੀ ਮਹਾਰਾਜ ਪਟਮੰਜਰੀ ਹੈ, ਤੀਜੀ ਟੋਡੀ ਹੈ ਮਹਾਰਾਜ ਅਲਾਪ ਉਚਾਰ ਕੇ ਕਹੀ ਹੈ,
ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ।
ਚੌਥੀ ਮਹਾਰਾਜ ਕਮੋਦੀ ਹੈ, ਪੰਜਵੀਂ ਗੂਜਰੀ ਹੈ ਰਾਗਣੀ।
ਸੰਗ ਦੀਪਕ ਕੇ ਥਾਪ।
ਇਹ ਦੀਪਕ ਦੇ ਨਾਲ ਮਹਾਰਾਜ ਜੀ ਥਾਪੀਆਂ ਸਥਾਪਨ ਕੀਤੀਆਂ ਹੋਈਆਂ ਹਨ।
ਕਾਲੰਕਾ ਕੁੰਤਲ ਔ ਰਾਮਾ।
ਇਹਦੇ ਪੁੱਤਰ ਹਨ, ਇੱਕ ਕਲੰਕਾ ਹੈ, ਦੂਜਾ ਕੁੰਤਲ ਹੈ, ਤੀਜਾ ਔ ਬਾੜੋ ਰਾਮ ਹੈ,
ਕਮਲ ਕੁਸਮ ਚੰਪਕ ਕੇ ਨਾਮਾ।
ਚੌਥਾ ਮਹਾਰਾਜ ਕਮਲ ਕੁਸਮ ਇਕੱਠਾ ਕਰਨਾ ਅਤੇ ਚੰਪਕ ਪੰਜਵਾਂ, ਇਹ ਨਾਮ ਹਨ।
ਗੌਰਾ ਔ ਕਾਨਰਾ ਕਲਿਆਣਾ।
ਸੱਚੇ ਪਾਤਸ਼ਾਹ ਗੌੜਾ ਹੈ, ਇਹ ਛੇਵਾਂ, ਤੇ ਕਾਨੜਾ ਹਨ ਸੱਤਵਾਂ, ਤੇ ਕਲਿਆਣਾ ਅੱਠਵਾਂ ਹੈ।
ਅਸ਼ਟ ਪੁੱਤਰ ਦੀਪਕ ਕੇ ਜਾਣਾ।
ਇਹ ਅੱਠ ਪੁੱਤਰ ਦੀਪਕ ਦੇ ਜਾਣੇ ਗਏ ਹਨ।
ਸਭ ਮਿਲ ਸ੍ਰੀ ਰਾਗ ਵੈ ਗਾਵੈ।
ਹੁਣ ਸਾਰੇ ਮਿਲ ਕਰਕੇ ਸ੍ਰੀ ਰਾਗ ਦੇ ਤਾਈਂ ਵੈ ਉਸ ਨੂੰ ਗਾਉਂਦੇ ਹਨ।
ਪਾਂਚੋ ਸੰਗ ਬਰੰਗਨ ਲਾਵੈ।
ਨਾਲ ਉਹਦੇ ਪੰਜ ਰੰਗ ਦੀਆਂ ਸਿਹਤ ਲਾਈ ਦੀਆਂ ਹਨ, ਮੇਲੀ ਦੀਆਂ ਹਨ।
ਬੈਰਾਰੀ ਕਰਨਾਤੀ ਧਰੀ।
ਇੱਕ ਤਾਂ ਬੈਰਾਰੀ ਰਾਗਣੀ ਹੈ, ਇੱਕ ਕਰਨਾਟੀ ਹੈ ਧਾਰਨ ਕੀਤੀ ਹੋਈ,
ਗਵਰੀ ਗਾਵੈ ਆਸਾਵਰੀ।
ਤੀਜੀ ਗੌਰੀ ਹੈ, ਚੌਥੀ ਅਸਾਵਰੀ ਹੈ।
ਤਿਹ ਪਾਛੈ
ਆਸਾਵਰੀ ਨਹੀਂ ਪੜ੍ਹਨਾ, ਆਸਾਵਰੀ ਪੜ੍ਹਨਾ ਹੈ।
ਤਿਹ ਪਾਛੈ ਸਿੰਧ ਵੀ ਅਲਾਪੀ।
ਇਸ ਤੋਂ ਪਿੱਛੋਂ ਪੰਜਵੀਂ ਸਿੰਧ ਵੀ ਕਹੀ ਦੀ ਹੈ।
ਸ੍ਰੀ ਰਾਗ ਸਿਉ ਪਾਂਚਉ ਥਾਪੀ।
ਇਹ ਸ੍ਰੀ ਰਾਗ ਦੇ ਨਾਲ ਮਹਾਰਾਜ ਪੰਜੇ ਸਥਾਪਨ ਕੀਤੀਆਂ, ਸਥਿਤ ਕੀਤੀਆਂ ਹਨ।
ਸਾਲੂ ਸਾਰਗ ਸਾਗਰਾ
ਇਹਦੇ ਪੁੱਤਰ ਮਹਾਰਾਜ ਜੀ ਇੱਕ ਸਾਲੂ ਹੈ, ਦੂਜਾ ਸਾਰਗ ਹੈ, ਤੀਜਾ ਸਾਗਰ ਹੈ, ਔਰ ਗੋਂਡ ਰਾਗ ਹੈ ਤੇ ਗੰਭੀਰ ਹੈ।
ਔਰ ਗੋਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ
ਤੇ ਗੁੰਡ ਇੱਕ, ਛੇਵਾਂ, ਸੱਤਵਾਂ ਕੁੰਭ, ਅੱਠਵਾਂ ਹਮੀਰ, ਇਹ ਅੱਠ ਪੁੱਤਰ ਹਨ ਸ੍ਰੀ ਰਾਗ ਦੇ।
ਗੁੰਡ ਕੁੰਭ ਹਮੀਰ।
ਗੁੰਡ ਤੇ ਕੁੰਭ ਤੇ ਹਮੀਰ ਪੰਜ ਪਹਿਲਾਂ ਕਹੇ, ਸੱਤ ਹੈ, ਅੱਠ ਹਨ।
ਖਸ਼ਟਮ ਮੇਘ ਰਾਗ ਵੈ ਗਾਵਹਿ।
ਛੇਵਾਂ ਮਹਾਰਾਜ ਮੇਘ ਰਾਗ ਹੈ, ਉਸ ਪਰਮੇਸ਼ਰ ਨੂੰ ਗਾਉਂਦਾ ਹੈ।
ਪਾਂਚਉ ਸੰਗ ਬਰੰਗਨ ਲਾਵਹਿ।
ਪੰਜ ਦੇ ਨਾਲ ਬਰੰਗਣ ਇਸਤਰੀਆਂ ਰਾਗਣੀਆਂ ਸੁੰਦਰ ਲਾਈ ਦੀਆਂ ਮੇਲੀ ਦੀਆਂ ਹਨ।
ਸੋਰਠ ਗੋਡ ਮਲਾਰੀ ਧੁਨੀ।
ਸੋਰਠ ਰਾਗਣੀ ਹੈ, ਗੋਂਡ ਰਾਗਣੀ ਹੈ, ਮਲਾਰੀ ਹੈ, ਧੁਨੀ ਉਚਾਰਦੀ ਹੈ ਸੁੰਦਰ।
ਪੁਨ ਗਾਵਹਿ ਆਸਾ ਗੁਣ ਗੁਣੀ।
ਫਿਰ ਆਸਾ ਚੌਥੀ ਹੈ, ਗਾਉਂਦੇ ਹਨ ਗੁਣ ਵਿਚਾਰ ਕੇ ਗੁਣੀ ਪੁਰਖ।
ਊਚੈ ਸੁਰ ਸੂਹੋ ਪੁਨ ਕੀਨੀ।
ਫਿਰ ਉੱਚੀ ਸੁਰ ਨਾਲ ਸੂਹੋ ਰਾਗਣੀ ਹੈ, ਪੁਨਹ ਉਚਾਰਨ ਕਰਦੀ।
ਮੇਘ ਰਾਗ ਸਿਉ ਪਾਂਚੋ ਚੀਨੀ।
ਇਹ ਮੇਘ ਰਾਗ ਦੇ ਨਾਲ ਮਹਾਰਾਜ ਪੰਜੇ ਜਾਣੀਆਂ ਗਈਆਂ ਹਨ।
ਬੈਰਾ ਧਰ ਗਜ ਧਰ ਕੇਦਾਰਾ।
ਇਹਦੇ ਪੁੱਤਰ ਹਨ, ਇੱਕ ਬੈਰਾ ਧਰ ਹੈ, ਦੂਜਾ ਗਜ ਧਰ ਹੈ, ਤੀਜਾ ਕਦਾਰਾ ਹੈ,
ਜਵਲੀ ਧਰ ਨਟ ਔ ਜਲ ਧਾਰਾ।
ਚੌਥਾ ਜਵਲੀ ਧਰ ਹੈ ਤੇ ਨਟ ਹੈ ਤੇ ਉਹ ਜਲ ਧਾਰਾ ਹੈ ਪੁਨਹ।
ਪੁਨ ਗਾਵਹਿ ਸ਼ੰਕਰ ਔ ਸਿਆਮਾ।
ਅਤੇ ਅੱਗੇ ਸ਼ੰਕਰ ਹੈ ਤੇ ਸਿਆਮਾ ਹੈ।
ਮੇਘ ਰਾਗ ਪੁੱਤਰਨ ਕੇ ਨਾਮ।
ਇਹ ਮੇਘ ਰਾਗ ਦੇ ਪੁੱਤਰਾਂ ਦੇ ਨਾਮ ਹਨ।
ਖਸ਼ਟ ਰਾਗ ਉਨ ਗਾਏ।
ਉਸ ਪਰਮੇਸ਼ਰ ਨੂੰ ਇਹ ਛੇ ਰਾਗ ਸਾਰੇ ਗਾਉਂਦੇ ਹਨ।
ਸੰਗ ਰਾਗਨੀ ਤੀਸ।
ਨਾਲ ਰਾਗਣੀਆਂ ਤੀਹ ਹਨ ਇਹਦੇ ਗਾਉਂਦੀਆਂ।
ਸਭੈ ਪੁੱਤਰ ਰਾਗਨ ਕੇ।
ਸਾਰੇ ਪੁੱਤਰ ਜਿਹੜੇ ਰਾਗਾਂ ਦੇ ਹਨ,
ਅਠਾਰਹ ਦਸ ਬੀਸ।
ਇਹ ਅਠਾਰਾਂ ਤੇ ਦਸ ਤੇ ਵੀਹ ਅਠਤਾਲੀ ਹਨ। ਅਠਤਾਲੀ ਰਾਗਾਂ ਦੇ ਪੁੱਤਰ ਹਨ, ਛੇ ਰਾਗ ਹਨ, ਤੀਹ ਰਾਗਣੀ ਹੈ, ਸਾਰੇ ਚੁਰਾਸੀ ਹਨ। ਇਹਨਾਂ ਦੇ ਸਮੇਤ ਜੋ ਬਾਣੀ ਦਾ ਪਾਠ ਕਰੇਗਾ ਉਹ ਚੁਰਾਸੀ ਵਿੱਚ ਨਹੀਂ ਆਵੇਗਾ। ਸਾਧ ਸੰਗਤ ਜੀ, ਉਹਦੀ ਚੁਰਾਸੀ ਕੱਟੀ ਜਾਵੇਗੀ। ਇਹ ਮਹਾਰਾਜ ਸਾਹਿਬ ਜੀ ਨੇ ਪਵਿੱਤਰ ਬਾਣੀ ਤੇ ਇੱਥੇ ਭੋਗ ਪਾਇਆ ਹੈ। ਇਸੇ ਪ੍ਰਕਾਰ ਇਹਦਾ ਅੰਤਰੀਵ ਸਮਝਣਾ ਕਰੋ।